ਚੌਵੀ ਘੰਟੇ ਦੂਜਿਆਂ ਦੇ ਨਾਲ ਆਪਣੇ ਆਪ ਨੂੰ ਤੋਲਦਾ ਰਿਹਾ ਤੇ ਈਰਖਾ ਹੀ ਈਰਖਾ ਜੀਵਨ ਚ ਆਈ। ਜਿਹਦੇ ਕੋਲ ਜ਼ਿਆਦਾ ਵੇਖਿਆ ਫਿਰ ਉਹਦੇ ਤੇ ਖਿਝ ਆਈ। ਇਹ ਚੀਜ਼ਾਂ ਇਕੱਠੀਆਂ ਕਰ ਲਈਆਂ। ਖਿਆਲੀ ਪੁਲਾਵ ਦੇ ਵਿੱਚ ਪਦਾਰਥਕ ਬਹਿਸ਼ਤ ਜਿਹੜਾ ਸਿਰਜਣਾ ਚਾਹੁੰਦਾ ਨਾ, ਹੁੰਦੀ ਉਹਦੇ ਨਾਲ ਇਸ ਤਰ੍ਹਾਂ ਹੀ ਹੈ। ਉਹ ਸਿਰਜਦਾ ਰਹਿੰਦਾ, ਸਿਰਜਦਾ ਰਹਿੰਦਾ, ਸਿਰਜਦਾ ਰਹਿੰਦਾ ਵੀ ਫਿਰ ਸੁੱਖ ਲਵਾਂਗੇ, ਸੁੱਖ ਲਵਾਂਗੇ, ਸੁੱਖ ਲਵਾਂਗੇ। ਤੇ ਅਜੇ ਪਦਾਰਥ ਦੇ ਸਰਦਲ ਤੇ ਉਹਦਾ ਪੈ ਪੈਰ ਹੀ ਟਿਕਦਾ ਜਾ ਕੇ ਵੀ ਚਲੋ ਵੇਖਦੇ ਹਾਂ ਜਾ ਕੇ ਕਿਹੋ ਜਿਹਾ ਬਣਿਆ, ਸੁੱਖ ਲੈਂਦੇ ਹਾਂ। ਓਨੇ ਚਿਰ ਨੂੰ ਜੀਵਨ ਜਵਾਬ ਦੇ ਜਾਂਦਾ, ਕਹਿੰਦਾ ਬਸ ਹੁਣ। ਤੇ ਸਾਕਤ ਦੇ ਹਿੱਸੇ 'ਚ ਲੱਸੀ ਆਈ, ਉਹਨੂੰ ਤੱਤ ਨਹੀਂ ਨਸੀਬ ਹੋਇਆ ਜੀਵਨ ਦਾ। ਉਹਦੇ ਹਿੱਸੇ ਤੇ ਜਾਨੀ ਕਿ ਜਾਇਆ ਪਦਾਰਥ, ਉਹਦੇ ਪੱਲੇ ਪਦਾਰਥ ਹੀ ਰਿਹਾ ਜੋ ਉਹਦਾ ਆਪਣਾ ਨਹੀਂ। ਪਹਿਨਣ ਵਾਸਤੇ ਉਹ ਤੜਫਦਾ ਰਿਹਾ, ਕਲੋਜ਼ਟ ਭਰੇ ਛੱਡ ਕੇ ਦੁਨੀਆ ਤੋਂ ਚਲਾ ਗਿਆ। ਚੌਵੀ ਘੰਟੇ ਦੂਜਿਆਂ ਦੇ ਨਾਲ ਆਪਣੇ ਆਪ ਨੂੰ ਤੋਲਦਾ ਰਿਹਾ ਤੇ ਈਰਖਾ ਹੀ ਈਰਖਾ ਜੀਵਨ ਚ ਆਈ, ਮੁਕਾਬਲੇਬਾਜ਼ੀ ਆਈ। ਜਿਹਦੇ ਕੋਲ ਜ਼ਿਆਦਾ ਵੇਖਿਆ ਫਿਰ ਉਹਦੇ ਤੇ ਖਿਝ ਆਈ। ਇਹ ਚੀਜ਼ਾਂ ਇਕੱਠੀਆਂ ਕਰ ਲਿਆ। ਕਬੀਰ ਜੀ ਮਹਾਰਾਜ ਨੇ ਫਰਮਾਇਆ, ਕਹਿਣ ਲੱਗੇ ਕਬੀਰ ਮਾਇਆ ਡੋਲਨੀ। ਇਹ ਸੰਸਾਰ ਦੀ ਜਿਹੜੀ ਮਾਇਆ ਹੈ, ਪਦਾਰਥ ਹੈ, ਇਹ ਸਮਝੋ ਵੀ ਚਾਟੀ ਹੈ ਸੰਸਾਰ ਦਹੀਂ ਦੀ। ਪਵਨ ਝਕੋਲਨਹਾਰ, ਜਿਹੜੇ ਮਨੁੱਖ ਸਾਹ ਲੈਂਦਾ ਹੈ, ਸਮਝੋ ਵੀ ਮਧਾਣੀ ਪਾਈ ਹੈ ਇਹਦੇ ਵਿੱਚ। ਹਰ ਸਾਹ ਦੇ ਨਾਲ ਅਸੀਂ ਪਦਾਰਥ ਵਰਤਦੇ ਹਾਂ ਜੀਵਨ ਦੇ ਨਿਰਵਾਹ ਲਈ। ਸੰਤੋ ਮਾਖਨ ਖਾਇਆ ਛਾਛ ਪੀਐ ਸੰਸਾਰ। ਪਰਮੇਸ਼ਰ ਦਾ ਪਿਆਰਾ ਜਿਹਨੂੰ ਪਤਾ ਹੈ ਵੀ ਪਦਾਰਥ ਦਾ ਪਦਾਰਥ ਦੀ ਅਹਿਮੀਅਤ ਕੀ ਹੈ ਤੇ ਜੀਵਨ ਦੀ ਅਹਿਮੀਅਤ ਕੀ ਹੈ, ਉਹਨੇ ਤੇ ਮੱਖਣ ਖਾਧਾ, ਮੰਨ ਲਓ ਉਹਨੇ ਰਿੜਕਿਆ ਤੇ ਮੱਖਣ ਕੱਢਿਆ ਤੇ ਸਾਕਤ ਦੇ ਹਿੱਸੇ 'ਚ ਲੱਸੀ ਆਈ। ਉਹਨੂੰ ਤੱਤ ਨਹੀਂ ਨਸੀਬ ਹੋਇਆ ਜੀਵਨ ਦਾ, ਉਹਨੂੰ ਜੀਵਨ ਦੀ ਸਚਾਈ, ਜੀਵਨ ਦਾ ਆਨੰਦ ਜਾਂ ਲੁਤਫ ਨਹੀਂ ਪ੍ਰਾਪਤ ਹੋਇਆ। ਉਹਦੇ ਹਿੱਸੇ ਤੇ ਜਾਨੀ ਕਿ ਜਾਇਆ ਪਦਾਰਥ, ਉਹਦੇ ਪੱਲੇ ਪਦਾਰਥ ਹੀ ਰਿਹਾ ਜੋ ਉਹਦਾ ਆਪਣਾ ਨਹੀਂ, ਜਿਹਨੂੰ ਉਹ ਹੰਢਾ ਵੀ ਨਹੀਂ ਸਕਿਆ। ਖਾਣ ਵਾਸਤੇ ਉਹ ਭੁੱਖ ਕੱਟਦਾ ਰਿਹਾ ਤੇ ਖਾਧਾ ਫਿਰ ਵੀ ਨਹੀਂ ਗਿਆ। ਪਹਿਨਣ ਵਾਸਤੇ ਉਹ ਤੜਫਦਾ ਰਿਹਾ, ਕਲੋਜ਼ਟ ਭਰੇ ਛੱਡ ਕੇ ਦੁਨੀਆ ਤੋਂ ਚਲਾ ਗਿਆ। ਬਹੁਤ ਸਹੂਲਤਾਂ ਭਰੇ ਮਕਾਨ ਮੇਰੇ ਕੋਲ, ਮਹਿਲ ਮੇਰੇ ਕੋਲ ਹੋਣ, ਸਾਰੀ ਉਮਰ ਭੱਜਦਾ ਰਿਹਾ, ਭੱਜਦਾ ਰਿਹਾ, ਭੱਜਦਾ ਰਿਹਾ। ਮੈਂ ਇੱਕ ਦਿਨ ਇਹ ਪੜ੍ਹ ਰਿਹਾ ਸਾਂ, ਸ਼ਦਾਦ ਇੱਕ ਬੰਦਾ ਹੋਇਆ, ਉਹਦਾ ਰਾਜ ਰਿਹਾ ਇੱਧਰ ਅਰਬ ਈਰਾਨ ਦੇ ਵੱਲ, ਬਹੁਤ ਪੁਰਾਣੀ ਗੱਲ ਹੈ।
ਤੇ ਉਹਨੂੰ ਮੱਤ ਦਿੱਤੀ ਹਜ਼ਰਤ ਨੇ ਵੀ ਤੂੰ ਕੋਈ ਅੱਲਾ ਨੂੰ ਯਾਦ ਕਰਿਆ ਕਰ, ਖੁਦਾ ਨੂੰ, ਰੱਬ ਨੂੰ ਯਾਦ ਕਰਿਆ ਕਰ, ਇੰਨੇ ਜ਼ੁਲਮ ਕਰਦਾ ਹੈ, ਤੇਰਾ ਵਤੀਰਾ ਚੰਗਾ ਨਹੀਂ, ਤੂੰ ਹਾਕਮ ਹੈ ਇਸ ਜਗ੍ਹਾ ਦਾ। ਚਲੋ ਉਹਨਾਂ ਦੀ ਮਾਨਤਾ ਸੀ। ਉਹ ਕਹਿੰਦਾ ਜੀ ਮੈਂ ਨਾ ਤਾਂ ਕਿਸੇ ਰੱਬ ਨੂੰ ਯਾਦ ਕਰਨਾ ਹੈ ਤੇ ਨਾ ਹੀ ਮੈਨੂੰ ਕੋਈ ਲੋੜ ਹੈ, ਮੈਂ ਤਾਂ ਇੱਥੇ ਹੀ ਸਵਰਗ ਬਣਾ ਲੈਣਾ ਧਰਤੀ ਤੇ। ਉਹਨੇ ਉਹਨਾਂ ਦੀ ਕਹਾਣੀ ਹੈ, ਸਿੱਖਿਆਦਾਇਕ ਹੈ। ਕਹਿੰਦੇ ਨੇ ਉਹਨੇ ਹੀਰੇ ਜਵਾਹਰਾਤ, ਸੋਨਾ ਚਾਂਦੀ, ਹਰ ਚੀਜ਼, ਬਾਰਾਂ ਸਾਲ ਲੱਗੇ ਜੀ, ਬੜਾ ਆਲੀਸ਼ਾਨ ਉਹਨੇ ਬਹਿਸ਼ਤ, ਉਹ ਕਹਿੰਦਾ ਸੀ ਮੈਂ ਧਰਤੀ ਤੇ ਬਹਿਸ਼ਤ ਉਤਾਰਨਾ, ਪਦਾਰਥਾਂ ਨਾਲ ਬਣਾਉਣਾ, ਬਣ ਗਿਆ। ਹਰ ਚੀਜ਼ ਉਹਦੇ ਵਿੱਚ ਹੋਈ, ਹਰ ਪਦਾਰਥ ਉਹਦੇ 'ਚ ਰੱਖਿਆ ਗਿਆ ਜੋ ਮੁਯੱਸਰ ਸੀ, ਹਰ ਕੀਮਤੀ ਸ਼ੈ ਉਹਦੇ 'ਚ ਸਮਾਈ ਕਰ ਦਿੱਤੀ ਗਈ। ਸੁਨੇਹਾ ਭੇਜਿਆ ਜੀ ਬਣ ਗਿਆ। ਬੜੀ ਉਤਸੁਕਤਾ ਨਾਲ ਵੀ ਕਿੰਨਾ ਲੰਮਾ ਸਮਾਂ ਮੈਂ ਉਡੀਕਿਆ, ਕਿੰਨੀ ਪਲੈਨਿੰਗ ਕੀਤੀ ਹੈ, ਕਿੰਨੀ ਮਿਹਨਤ ਕੀਤੀ ਹੈ, ਸਿਰ ਖਪਤੀ ਕੀਤੀ ਹੈ, ਚੱਲਿਆ। ਕਹਿੰਦੇ ਨੇ ਇੱਕ ਪੈਰ ਸਰਦਲ ਦੇ ਅੰਦਰ ਸੀ ਤੇ ਇੱਕ ਪੈਰ ਅਜੇ ਬਾਹਰ ਸੀ ਤੇ ਜਾਨ ਨਿਕਲ ਗਈ। ਆਪਣੇ ਬਣਾਏ ਬਹਿਸ਼ਤ ਵਿੱਚ ਅਜੇ ਇੱਕ ਪੈਰ ਅੰਦਰ ਹੈ ਤੇ ਇੱਕ ਪੈਰ ਬਾਹਰ ਹੈ, ਪ੍ਰਾਣ ਪੰਖੇਰੂ ਉੱਡ ਗਏ। ਸਾਰੀ ਘਾਲਣਾ, ਸਾਰੀ ਮਿਹਨਤ, ਸਾਰਾ ਕੁਝ। ਇਹ ਤਾਂ ਚਲੋ ਉਹਨਾਂ ਦੀ ਕਹਾਣੀ ਦੀ ਰੰਗਤ ਹੋਰ ਹੈ, ਪਰ ਸਚਾਈ ਮਨੁੱਖ ਦੇ ਜੀਵਨ ਦੀ ਇਹ ਹੈ ਵੀ ਉਹ ਖਿਆਲੀ ਪੁਲਾਵ ਦੇ ਵਿੱਚ ਪਦਾਰਥਕ ਬਹਿਸ਼ਤ ਜਿਹੜਾ ਸਿਰਜਣਾ ਚਾਹੁੰਦਾ ਨਾ, ਹੁੰਦੀ ਉਹਦੇ ਨਾਲ ਇਸ ਤਰ੍ਹਾਂ ਹੀ ਹੈ। ਉਹ ਸਿਰਜਦਾ ਰਹਿੰਦਾ, ਸਿਰਜਦਾ ਰਹਿੰਦਾ, ਸਿਰਜਦਾ ਰਹਿੰਦਾ ਵੀ ਫਿਰ ਸੁੱਖ ਲਵਾਂਗੇ, ਸੁੱਖ ਲਵਾਂਗੇ, ਸੁੱਖ ਲਵਾਂਗੇ। ਤੇ ਅਜੇ ਪਦਾਰਥ ਦੇ ਸਰਦਲ ਤੇ ਉਹਦਾ ਪੈ ਪੈਰ ਹੀ ਟਿਕਦਾ ਜਾ ਕੇ ਵੀ ਚਲੋ ਵੇਖਦੇ ਹਾਂ ਜਾ ਕੇ ਕਿਹੋ ਜਿਹਾ ਬਣਿਆ, ਸੁੱਖ ਲੈਂਦੇ ਹਾਂ। ਓਨੇ ਚਿਰ ਨੂੰ ਜੀਵਨ ਜਵਾਬ ਦੇ ਜਾਂਦਾ, ਕਹਿੰਦਾ ਬਸ ਹੁਣ।